ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਵੀ ਕਰਵਾਇਆ ਗਿਆ। ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ 37 ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ 9 ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ ਗੇਮਾਂ ਕਰਵਾਈਆਂ ਗਈਆਂ, ਜਿਨ੍ਹਾਂ ਵਿੱਚ ਐਥਲੈਟਿਕਸ ਦੀ ਗੱਲ ਕੀਤੀ ਜਾਵੇ ਤਾਂ ਵਿਸ਼ੇਸ਼ ਲੋੜਾਂ ਵਾਲਾ ਬੱਚਾ ਗੁਰਕੀਰਤ, ਜਿਸ ਨੇ ਕਿ ਗੋਲਡ ਮੈਡਲ ਹਾਸਲ ਕੀਤਾ ਹੈ, ਫਰੀਦਕੋਟ ਦੇ ਪਿੰਡ ਪੱਕਾ ਦਾ ਰਹਿਣ ਵਾਲਾ ਹੈ। ਗੁਰਕੀਰਤ, ਕਿਹੜੇ ਕਿਹੜੇ ਮੈਡਲ ਜਿੱਤ ਕੇ ਲਿਆਏ ਫਿਰ?
ਇੱਕ ਗੋਲਡ ਤੇ ਇੱਕ ਸਿਲਵਰ ਮੈਡਲ। ਹਾਂ।
ਪੂਰਾ ਜ਼ੋਰ ਲਾ ਕੇ ਭੱਜੇ ਸੀ?
ਹਾਂਜੀ।
ਅੱਗੇ ਵੀ ਹੋਰ ਖੇਡਣਾ ਅੱਗੇ?
ਹਾਂਜੀ।
ਠੀਕ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 10ਵੀਂ 'ਚ।
10ਵੀਂ 'ਚ ਪੜ੍ਹਦੇ ਹੋ।
ਹਾਂਜੀ।
ਅੱਛਾ ਬਾਈ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਤੁਹਾਡਾ ਬੇਟਾ ਜਿਹੜਾ ਲਿਆਇਆ ਮੈਡਲ ਜਿੱਤ ਕੇ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਹੋਰ ਅੱਗੇ ਵੀ ਮੇਰਾ ਬੱਚਾ ਵਧੇ ਜੀ। ਠੀਕ ਹੈ ਜੀ।
ਕੀ ਸੁਪਨਾ ਹੈ ਜ਼ਿੰਦਗੀ 'ਚ ਇਹਨੂੰ ਲੈ ਕੇ, ਕੀ ਬਣਾਉਣਾ ਚਾਹੁੰਦੇ ਹੋ?
ਬਾਈ ਜੀ, ਮੈਂ ਤਾਂ ਇਹਨਾਂ ਬੱਚੇ ਨੇ ਨਾ ਉੱਚੀ ਦਾ ਚਾਹੁੰਦਾ ਵੀ ਮੇਰਾ ਬੱਚਾ ਇਸ ਤਰ੍ਹਾਂ 'ਤੇ ਉੱਚੀ ਨਾਲ ਮਤਲਬ ਕਿ ਨੌਕਰੀ 'ਤੇ ਲੱਗ ਜਾਏ ਕਿਸੇ ਪਾਸੇ। ਹਾਂਜੀ।
ਹੁਣ ਕਹਿੰਦੇ ਬਹੁਤ ਬੱਚਿਆਂ ਨੂੰ ਹਰਾ ਕੇ ਜਿੱਤ ਕੇ ਗੋਲਡ ਲੈ ਕੇ ਆਇਆ।
ਹਾਂ, ਹਾਂਜੀ ਹਾਂਜੀ, ਬਹੁਤ ਵਧੀਆ ਖੇਡ ਕੇ ਆਇਆ ਬੱਚਾ ਮੇਰਾ।
ਪੂਰਾ ਪੂਰਾ ਮਾਣ ਮਹਿਸੂਸ ਹੋ ਰਿਹਾ ਅੱਜ ਫਿਰ?
ਪੂਰਾ ਜੀ, ਪੂਰਾ ਪੂਰਾ, ਹਾਂਜੀ।
ਅੱਛਾ, ਗਏ ਫਿਰ ਅਧਿਕਾਰੀ ਘਰੇ ਜਾ ਕੇ ਵਧਾਈਆਂ ਦੇ ਕੇ ਆਏ ਤੁਹਾਨੂੰ ਜਾ ਕੇ?
<laughs> ਬਹੁਤ ਮਿਹਰਬਾਨੀ ਜੀ।
ਠੀਕ ਹੈ, ਬਿਲਕੁਲ। ਸਕੂਲ ਦੇ ਵਿੱਚ ਜਿਹੜਾ ਹੈਗਾ ਸਨਮਾਨ ਸਮਾਰੋਹ ਗੁਰਕਿਰਤ ਦਾ ਕੀਤਾ ਗਿਆ, ਨਾਲ ਕੁਝ ਹੋਰ ਛੋਟੇ ਬੱਚੇ ਨੇ ਜਿਨ੍ਹਾਂ ਨੇ ਵੱਖ-ਵੱਖ ਕੈਟਾਗਰੀਜ਼ ਵਿੱਚ ਜਿਹੜੇ ਹੈਗੇ ਆ ਮੈਡਲ ਇਹਨਾਂ ਨੇ ਹਾਸਲ ਕੀਤੇ ਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਛੋਟੇ ਛੋਟੇ ਬੱਚੇ ਜਿਹੜੇ ਨੇ ਇੱਥੇ ਬੈਠੇ ਹੋਏ ਨੇ। ਤਾਂ ਇੱਕ ਸਨਮਾਨ ਸਮਾਰੋਹ ਜਿਹੜਾ ਹੈਗਾ ਇਸ ਬੱਚੇ ਦੇ ਸਵਾਗਤ ਵਿੱਚ ਰੱਖਿਆ ਗਿਆ ਸੀਗਾ, ਜਿਸ ਦੀ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਤਾਂ ਗੁਰਕਿਰਤ ਨੇ 100 ਮੀਟਰ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ, ਜੋ ਕਿ ਵਿਸ਼ੇਸ਼ ਲੋੜਾਂ ਵਾਲਾ ਬੱਚਾ ਸੀਗਾ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ DO madam ਸਾਡੇ ਨਾਲ ਮੌਜੂਦ ਨੇ। ਮੈਡਮ, ਕਿਸ ਤਰੀਕੇ ਦਾ ਲੱਗਿਆ ਬੱਚਾ ਤੁਹਾਡਾ, ਛੋਟੇ ਜਿਹੇ ਪਿੰਡ ਦਾ ਬੱਚਾ ਹੈਗਾ, ਉਪਲਬਧੀ ਹਾਸਲ ਕਰਕੇ ਪਹੁੰਚਿਆ?
ਅਸੀਂ ਇਸ ਗੱਲ ਤੇ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ ਵੀ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਪੱਕਾ ਦੇ ਵਿੱਚੋਂ ਜਿਹੜਾ ਬੱਚਾ ਹੈਗਾ, ਇੱਕ ਵਿਸ਼ੇਸ਼ ਲੋੜਾਂ ਵਾਲਾ ਬੱਚਾ ਗੁਰਕਿਰਤ ਸਿੰਘ, ਉਹ 100 ਮੀਟਰ ਰੇਸ ਦੇ ਵਿੱਚੋਂ ਗੋਲਡ ਤੇ 200 ਮੀਟਰ ਦੇ ਵਿੱਚ ਸਿਲਵਰ ਲਿੱਤਾ ਉਹਨੇ। ਤੇ ਇਸੇ ਤਰ੍ਹਾਂ ਵੀਰਾ ਕੌਰ ਲੜਕੀ ਹੈਗੀ ਹੈ ਜਿਹੜੀ, ਉਹਨੇ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈਗਾ ਕਰਾਟੇ ਟ੍ਰੇਨਿੰਗ ਦੇ ਵਿੱਚ ਜਿਹੜਾ ਹੈਗਾ ਸੀ ਕਰਾਟੇ ਵਿੱਚ। ਬੇਸ਼ੱਕ ਇੱਥੇ ਆਪਣੇ ਕੋਲ ਪ੍ਰਾਇਮਰੀ ਸਕੂਲਾਂ ਦੇ ਵਿੱਚ ਕੋਈ PTDP ਦੀ ਪੋਸਟ ਨਹੀਂ ਹੁੰਦੀ, ਪਰ ਫਿਰ ਵੀ ਸਾਰੇ ਟੀਚਰਾਂ ਨੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਇੱਥੋਂ ਤੱਕ ਪਹੁੰਚਾਇਆ ਹੈ ਤੇ ਮੈਂ ਇਸ ਗੱਲ ਤੇ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਦਿੰਦੀ ਹੈ ਤੇ ਪੂਰੇ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਦੀ ਹਾਂ ਵੀ ਬੱਚਿਆਂ ਦਾ ਦਾਖਲਾ ਵੱਧ ਤੋਂ ਵੱਧ ਕਰਵਾਉਣ, ਤਾਂ ਜੋ ਅਸੀਂ ਬੱਚਿਆਂ ਨੂੰ ਹੋਰ ਅਗਾਂਹ ਤੱਕ ਲੈ ਕੇ ਜਾ ਸਕੀਏ।
ਮੈਡਮ, ਜਿਸ ਤਰੀਕੇ ਨਾਲ ਬਿਨਾਂ ਕਿਸੇ ਕੋਚ ਤੋਂ, ਬਿਨਾਂ ਕਿਸੇ DP ਵਗੈਰਾ ਤੋਂ ਇਹ ਬੱਚਾ ਗੋਲਡ ਮੈਡਲ ਲਿਆਇਆ ਹੈ, ਕੁਝ ਸੋਚਿਆ ਇਹਦੇ ਬਾਰੇ ਡਿਪਾਰਟਮੈਂਟ ਵੱਲੋਂ ਕੁਝ ਕੀਤਾ ਜਾਵੇਗਾ ਤਾਂ ਕਿ ਹੋਰ ਅੱਗੇ ਲੈ ਜਾਇਆ ਜਾ ਸਕੇ ਇਸ ਬੱਚੇ ਨੂੰ?
ਨਹੀਂ ਜੀ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਅਸਲ 'ਚ 6ਵੀਂ ਤੋਂ ਉੱਪਰ ਤਾਂ ਬੱਚਿਆਂ ਦੀਆਂ ਟ੍ਰੇਨਿੰਗਸ ਹੁੰਦੀਆਂ, ਕਰਾਟੇ ਟ੍ਰੇਨਿੰਗ ਲਈ ਬੱਚਿਆਂ ਨੂੰ ਸਪੈਸ਼ਲ ਗ੍ਰਾਂਟ ਵੀ ਆਉਂਦੀ ਹੈ ਤੇ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਬੱਚਿਆਂ ਨੂੰ ਪ੍ਰਾਇਮਰੀ ਲੈਵਲ ਤੇ ਵੀ ਕੋਸ਼ਿਸ਼ ਕਰੀਏ ਵੀ ਬੱਚਿਆਂ ਨੂੰ ਹੋਰ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਣ। ਬਾਕੀ ਇਹ ਸਕੂਲ ਆਪਣਾ ਸਕੂਲ ਆਫ ਹੈਪੀਨੈਸ 'ਚ ਆ ਰਿਹਾ ਹੈ ਤੇ ਇਹਦੇ ਵਿੱਚ ਅਸੀਂ ਬਹੁਤ ਕੁਝ ਹੋਰ ਸੁਧਾਰ ਕਰ ਰਹੇ ਹਾਂ ਤੇ ਕਾਫੀ ਪਹਿਲਾਂ ਹੀ ਇਹਨਾਂ ਨੂੰ ਗ੍ਰਾਂਟਾਂ ਜਾਰੀ ਕੀਤੀਆਂ ਜਾ ਚੁੱਕੀਆਂ ਹੈਗੀਆਂ ਤੇ ਹੁਣ ਇਹ ਸਕੂਲ ਦੀ ਨੁਹਾਰ ਤੁਸੀਂ ਦੇਖੋਗੇ ਥੋੜੇ ਆਉਣ ਵਾਲੇ ਟਾਈਮ ਦੇ ਵਿੱਚ ਹੀ ਹੋਰ ਵੀ ਬਦਲੀ ਹੋਈ ਤੁਹਾਨੂੰ ਦਿਖੇਗੀ।
ਵਿਸ਼ੇਸ਼ ਤੌਰ ਤੇ ਗੁਰਕਿਰਤ ਦੀ ਗੱਲ ਕਰੀਏ ਤਾਂ ਉਹਦੀ ਗੇਮ ਨੂੰ ਅੱਗੇ ਲਿਜਾਣ ਵਾਸਤੇ ਕੁਝ ਹੋਰ ਪ੍ਰਬੰਧ ਕੀਤੇ ਜਾਣਗੇ?
ਹਾਂਜੀ, ਅਸੀਂ ਉਹ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦਾ ਖਾਸ ਕਰਕੇ ਧਿਆਨ ਦਿੱਤਾ ਜਾਂਦਾ। ਉਹਨਾਂ ਵਾਸਤੇ ਇੱਕ ਅਲੱਗ ਤੋਂ ਪੂਰਾ ਇੱਕ ਚੈਨਲ ਬਣਿਆ ਹੋਇਆ ਹੈ ਤੇ ਟੀਚਰਸ ਉਹਨਾਂ ਵਾਸਤੇ ਪੂਰਾ ਸਹਿਯੋਗ ਦਿੰਦੇ ਹੈ। ਉਹਨਾਂ ਬੱਚਿਆਂ ਨੂੰ ਵਜ਼ੀਫਾ ਵੀ ਮਿਲਦਾ ਹੈ, ਹੋਰ ਉਹਨਾਂ ਦੀਆਂ ਅਲੱਗ ਤੋਂ ਗ੍ਰਾਂਟਸ ਵੀ ਆਉਂਦੀਆਂ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਬੱਚਿਆਂ ਨੂੰ ਅਸੀਂ ਹੋਰ ਨਿਖਾਰ ਸਕੀਏ।
ਵੈਰੀ ਮਚ। ਤਾਂ ਬਿਲਕੁਲ ਇੱਕ ਵਾਰ ਮੁੜ ਤੋਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਸਕੂਲ ਦਾ ਪ੍ਰਾਂਗਣ ਹੈ ਜਿੱਥੇ ਕਿ ਇਸ ਵਕਤ ਤਮਾਮ ਲੋਕ ਜਿਹੜੇ ਨੇ ਉਹ ਇਕੱਠਾ ਹੋਏ ਨੇ ਵਧਾਈਆਂ ਦੇਣ ਲਈ। ਜਿਹੜਾ ਹੈਗਾ ਇੱਥੇ ਇਹ ਲੋਕ ਪਹੁੰਚੇ ਸੀਗੇ, ਜਿੱਥੇ ਕਿ ਗੱਲ ਕੀਤੀ ਜਾਵੇ ਤਾਂ ਜੋ ਬੱਚੇ ਨੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਹੈ ਜੋ ਕੀਤਾ ਗਿਆ। ਪਿੰਡ ਵਾਸੀ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦਾ ਲੱਗਾ ਤੁਹਾਡੇ ਪਿੰਡ ਦਾ ਬੱਚਾ ਜਿਹੜਾ ਹੈ ਮਾਨ ਸਨਮਾਨ ਹਾਸਲ ਕਰਕੇ ਆਇਆ?
ਸਭ ਤੋਂ ਤਾਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਤਾਂ ਬਹੁਤ ਮਹਿਸੂਸ ਹੋਈ ਹੈ ਸਾਨੂੰ ਜੀ, ਜਦੋਂ ਸਾਡੇ ਬੱਚੇ ਜਿਹੜੇ ਹੈ ਪ੍ਰਾਇਮਰੀ ਸਕੂਲ ਦੇ ਸਟੇਟ ਲੈਵਲ 'ਤੇ ਖੇਡਣ ਜਾਂਦੇ ਹੈ ਅਤੇ ਜਿੱਤ ਹਾਸਲ ਕਰਦੇ ਹੈ। ਸਾਨੂੰ ਵੀ ਖੁਸ਼ੀ ਹੈ, ਸਾਡੇ ਸਾਰੇ ਨਗਰ ਨੂੰ ਖੁਸ਼ੀ, ਸਾਡੀ ਪੰਚਾਇਤ ਨੂੰ ਖੁਸ਼ੀ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹੈ ਕਿ ਸਾਰਿਆਂ ਨੂੰ ਇਹ ਚਾਹੀਦਾ ਕਿ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਤੋਰੀਏ ਤਾਂ ਕਿ ਸਾਡੇ ਆਉਣ ਵਾਲਾ ਜਿਹੜੀ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚ ਸਕੇ। ਸਾਰੇ ਜਿਹੜੇ ਬੱਚੇ ਉਹਨਾਂ ਨੂੰ ਵਧਾਈ ਦਿੰਦਾ, ਸਟਾਫ ਨੂੰ ਵਧਾਈ ਦਿੰਦਾ, ਬੱਚਿਆਂ ਦੇ ਮਾਂ ਪਿਓ ਨੂੰ ਵਧਾਈ ਦਿੰਦਾ, ਜਿਹੜੇ ਬੱਚੇ ਸਟੇਟ ਲੈਵਲ 'ਤੇ ਖੇਡ ਕੇ ਆਉਂਦੇ ਆ। ਖੁਸ਼ੀ ਬਹੁਤ ਮਹਿਸੂਸ ਹੋਈ ਸਾਨੂੰ ਅੱਜ।
Thank you very much. ਤਾਂ ਬਿਲਕੁਲ ਇਸ ਪਾਸੇ ਸਰਪੰਚ ਸਾਹਿਬ ਨੇ ਪਿੰਡ ਦੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰਪੰਚ ਸਾਹਿਬ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਪਹਿਲੇ ਤਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਤੇ ਸਾਰੇ ਸਕੂਲ ਦੇ ਸਾਡੇ ਸਟਾਫ ਨੂੰ, ਸਾਰੇ ਦੂਜਾ ਨਗਰ ਨੂੰ ਵੀ ਅਤੇ ਉਹਨਾਂ ਦੇ ਬੱਚਿਆਂ ਦੇ ਮਾਪਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਕੀ ਕਹਿਣਾ ਚਾਹੋਗੇ, ਗੁਰਕੀਰਤ ਜਿਹੜਾ ਵਿਸ਼ੇਸ਼ ਤੌਰ ਤੇ ਗੱਲ ਕਰੀਏ ਤਾਂ ਵਿਸ਼ੇਸ਼ ਲੋੜਾਂ ਵਾਲਾ ਬੱਚਾ ਹੈ, ਤੁਹਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਅੱਜ ਉਹਨੇ।
ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਤਾਂ ਪਹਿਲਾਂ ਵੀ ਸਮੇਂ-ਸਮੇਂ ਸਿਰ ਨਾ ਬੱਚਿਆਂ ਨੂੰ ਪ੍ਰੇਰਿਤ ਕਰਨ ਆਉਂਦੇ ਰਹਿੰਦੇ ਤੇ ਹੌਸਲਾ ਅਫਜ਼ਾਈ ਕਰਨ ਆਉਂਦੇ ਰਹਿੰਦੇ ਆ, ਤੇ ਬਾਕੀ ਬੱਚਿਆਂ ਨੂੰ ਖੇਡਾਂ ਲਈ ਮੋਟੀਵੇਟ ਕਰਨਾ ਜਾਂ ਅੱਗੇ ਲੈ ਕੇ ਆਉਣਾ, ਸਾਡੇ ਟੀਚਰ ਸਾਹਿਬਾਨ ਦਾ ਵੀ ਬਹੁਤ ਵੱਡਾ ਰੋਲ ਹੈ ਵੀ ਸਾਰੇ ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਬਾਕੀ ਮੇਰੀ ਸਮੁੱਚੀ ਪੰਚਾਇਤ, ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਪਹਿਲਾਂ ਵੀ ਕਲੱਬ ਤੌਰ ਤੇ ਬਹੁਤ ਯੋਗਦਾਨ ਸੇਵਾਵਾਂ ਨਿਭਾਉਂਦੇ ਸੀ ਤੇ ਅੱਗੇ ਵੀ ਅਸੀਂ ਬੱਚਿਆਂ ਨੂੰ ਹੋਰ ਮਤਲਬ ਉਤਸ਼ਾਹਿਤ ਕਰਾਂਗੇ ਜੀ ਖੇਡਾਂ ਲਈ।
ਜੱਸੀ ਜੀ, ਪਹਿਲਾਂ ਤਾਂ ਬੜੇ ਵਧਾਈ ਦੇ ਪਾਤਰ ਹੋ ਸਾਰੇ ਲੋਕ, ਇੱਕ ਬੱਚਾ, ਛੋਟੇ ਜਿਹੇ ਪਿੰਡ ਦਾ ਬੱਚਾ, ਬਿਨਾਂ ਕਿਸੇ ਕੋਚ ਤੋਂ ਪੂਰੇ ਪੰਜਾਬ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ।
ਹਾਂਜੀ, ਇਹ ਬਹੁਤ ਸਾਡੇ ਵਾਸਤੇ ਮਾਣ ਦੀ ਗੱਲ ਹੈ। ਇਹ ਬੱਚਾ ਹੁਣੇ ਹੀ ਸਾਡੇ ਕੋਲੋਂ 8ਵੀਂ ਜਿਹੜੀ ਜਮਾਤ ਆ ਪਾਸ ਕਰਕੇ ਗਿਆ। ਗੁਰਕੀਰਤ ਸਿੰਘ ਇਹਦਾ ਨਾਂ ਹੈ। 100 ਮੀਟਰ ਦੇ ਵਿੱਚ ਇਹਨੇ ਗੋਲਡ ਮੈਡਲ ਜਿੱਤਿਆ ਤੇ 200 ਮੀਟਰ ਦੇ ਵਿੱਚ ਇਹ ਸਿਲਵਰ ਮੈਡਲ ਲੈ ਕੇ ਆਇਆ ਤੇ ਮੈਂ ਸਮਝਦਾ ਵੀ ਇਸ ਤੋਂ ਵੱਡੀ ਸਾਡੀ ਪ੍ਰਾਪਤੀ ਕੁਛ ਹੋ ਨਹੀਂ ਸਕਦੀ। ਅਸੀਂ ਨਿਰੰਤਰ ਲੱਗੇ ਹੋਏ ਹਾਂ। ਪਿੰਡ ਦੀ ਪੰਚਾਇਤ, ਪਿੰਡ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਸਰਕਾਰੀ ਪ੍ਰਾਇਮਰੀ ਸਕੂਲ ਪੱਕਾ ਔਰ ਸਰਕਾਰੀ ਮਿਡਲ ਸਕੂਲ ਪੱਕਾ ਬੁਲੰਦੀਆਂ ਛੂਹ ਰਹੇ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਤੁਹਾਨੂੰ ਬਹੁਤ ਸਾਰੀਆਂ ਪ੍ਰਾਪਤੀਆਂ ਕਰਕੇ ਦਿਖਾਵਾਂਗੇ।
Thank you very much. ਤਾਂ ਬਿਲਕੁਲ ਇਹ ਤਮਾਮ ਅਧਿਕਾਰੀ ਜਿਹੜੇ ਸਾਡੇ ਨਾਲ ਮੌਜੂਦ ਸੀਗੇ, ਨਾਲ ਨਾਲ ਗੁਰਕੀਰਤ ਦੀ ਗੱਲ ਕੀਤੀ ਜਾਵੇ ਤਾਂ ਗੁਰਕੀਰਤ ਨੇ ਬਿਨਾਂ ਕਿਸੇ ਕੋਚ ਤੋਂ, ਬਿਨਾਂ ਕਿਸੇ ਵਿਸ਼ੇਸ਼ ਡਾਈਟ ਤੋਂ, ਵਿਸ਼ੇਸ਼ ਲੋੜਾਂ ਵਾਲੇ ਜੋ ਬੱਚੇ ਨੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਗੋਲਡ ਮੈਡਲ ਜਿੱਤ ਕੇ ਇਸ ਛੋਟੇ ਪਿੰਡ ਪੱਕੇ ਪਿੰਡ ਦਾ ਨਾਮ ਜਿਹੜਾ ਹੈ ਰੋਸ਼ਨ ਕੀਤਾ ਹੈ। ਤਾਂ ਫਿਲਹਾਲ ਸੁਨਹਿਰੇ ਭਵਿੱਖ ਦੇ ਉਹਨਾਂ ਦੇ ਅਸੀਂ ਵੀ ਕਾਮਨਾ ਕਰਦੇ ਹਾਂ। ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।